ਹੈਲੋ ਦੋਸਤੋ, ਕੀ ਹਾਲ ਚਾਲ ਆ? ਉਮੀਦ ਕਰਦਾ ਜੀ ਸਾਰੇ ਵਧੀਆ ਹੋਣਗੇ। ਸਵਾਗਤ ਹੈ ਤੁਹਾਡਾ ਆਪਣੇ ਇੱਕ ਨਵੇਂ ਬਲੌਗ ਦੇ ਵਿੱਚ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਮੈਂ ਹੈਗਾ ਜੀ ਰਾਜਸਥਾਨ ਦੇ ਵਿੱਚ ਤੇ ਅੱਜ ਆਪਾਂ ਤੁਹਾਨੂੰ ਰਾਜਸਥਾਨ ਦੀ ਇੱਕ ਹੋਰ ਬਹੁਤ ਵਧੀਆ ਤੇ ਮਸ਼ਹੂਰ ਜਗ੍ਹਾ ਘੁਮਾਉਂਦੇ ਆ, ਜੋ ਕਿ ਸਾਡੇ ਰਾਜਸਥਾਨ ਦੀ ਸਭ ਤੋਂ ਮਸ਼ਹੂਰ ਤੇ ਸਾਡੇ ਭਾਰਤ ਦੀ ਸਭ ਤੋਂ ਵੱਡੀ ਦਰਗਾਹ ਆ, ਅਜਮੇਰ ਸ਼ਰੀਫ। ਅਜਮੇਰ ਸ਼ਰੀਫ ਨਾਂ ਤੇ ਬਹੁਤ ਮਸ਼ਹੂਰ ਦਰਗਾਹ ਹੈ ਜੀ। ਇੱਥੇ ਤੁਹਾਨੂੰ ਘੁਮਾਉਂਦੇ ਆ, ਬਹੁਤ ਵਧੀਆ ਜਗ੍ਹਾ ਆ ਤੇ ਬਹੁਤ ਦੂਰੋਂ ਦੂਰੋਂ ਲੋਕ ਬਾਹਰਲੀ ਕੰਟਰੀਆਂ 'ਚੋਂ ਵੀ ਆਉਂਦੇ ਆ ਜਿੱਦਾਂ ਘੁੰਮਣ ਵਾਸਤੇ। ਤੇ ਚਲੋ ਘੁਮਾਉਂਦੇ ਆ ਤੁਹਾਨੂੰ, ਬਣੇ ਰਹੋ ਬਲੌਗ ਦੇ ਨਾਲ। ਦੋਸਤੋ, ਤੁਹਾਡੇ ਵਾਸਤੇ ਅਸੀਂ ਘੁੰਮ ਫਿਰ ਰਹੇ ਹਾਂ, ਤੁਹਾਨੂੰ ਵਧੀਆ ਵਧੀਆ ਚੀਜ਼ਾਂ ਦਿਖਾਉਣ ਵਾਸਤੇ। ਪਲੀਜ਼ ਯਾਰ, ਸਬਸਕ੍ਰਾਈਬ ਤਾਂ ਜ਼ਰੂਰ ਕਰ ਲਿਆ ਕਰੋ। ਅੱਗੇ ਅੱਗੇ ਤੁਹਾਨੂੰ ਹੋਰ ਵੀ ਦਿਖਾਵਾਂਗੇ ਵਧੀਆ ਵਧੀਆ ਚੀਜ਼ਾਂ। ਤੇ ਤੁਹਾਡਾ ਪੰਜਾਬੀ ਭਰਾ ਹੁਣ ਥੋੜ੍ਹਾ ਵਧੀਆ ਤਰ੍ਹਾਂ ਬਲੌਗ ਬਣਾਉਣ ਲੱਗ ਗਿਆ ਤੇ ਸਪੋਰਟ ਕਰੋ ਯਾਰ, ਹੋਰ ਵਧੀਆ ਵਧੀਆ ਚੀਜ਼ਾਂ ਤੁਹਾਨੂੰ ਦਿਖਾਵਾਂਗੇ। ਤੇ ਦੋਸਤੋ, ਮੈਂ ਸਟੇਸ਼ਨ ਕਿਸੇ ਕੰਮ ਵਾਸਤੇ ਆਇਆ ਸੀਗਾ, ਹੁਣ ਮੈਂ ਵਾਪਸ ਜਾ ਰਿਹਾ। ਜਿਹੜੀ ਮੇਰੀ ਜਰਨੀ ਹੈਗੀ ਆ, ਉਹ ਹੋਣੇ ਵਾਲੀ ਆ ਬੱਸ ਵਿੱਚ। ਚਲੋ ਤੁਹਾਨੂੰ ਬੱਸ ਦੀ ਜਰਨੀ ਕਰਾਉਂਦੇ ਆ ਤੇ ਅਜਮੇਰ ਦਰਗਾਹ ਦੀਆਂ ਉੱਥੇ ਆਸ-ਪਾਸ ਦੀਆਂ ਗਲੀਆਂ ਵੀ ਘੁਮਾਉਂਦੇ ਆ। ਬਹੁਤ ਸੋਹਣਾ ਰਾਜਸਥਾਨ ਹੈਗਾ ਇੱਥੇ ਦਾ ਤੇ ਬਹੁਤ ਚੰਗੇ ਵੀ ਲੋਕ ਹੈਗੇ ਇੱਥੇ ਦੇ। ਤੁਹਾਨੂੰ ਸਾਰਾ ਕੁਝ ਦਿਖਾਉਂਦੇ ਆ ਜੀ। ਹਾਂਜੀ ਦੋਸਤੋ, ਚੈੱਕ ਕਰ ਸਕਦੇ ਹੋ ਤੁਸੀਂ, ਇਹ ਕਿਸ਼ਨਗੜ੍ਹ ਸ਼ਹਿਰ ਆ ਰਾਜਸਥਾਨ ਦਾ। ਕਿਸ਼ਨਗੜ੍ਹ ਔਰ ਮਕਰਾਣਾ ਦੋਨੋਂ ਮਾਰਬਲ ਦੇ ਨਾਮ ਨਾਲ ਫੇਮਸ ਹੈ। ਇੱਥੇ ਮਾਰਬਲ ਵਗੈਰਾ ਨਿਕਲਦਾ ਔਰ ਬਣਦਾ ਆ। ਦੇਖੋ ਕਿੰਨੇ ਸੋਹਣੇ ਸੋਹਣੇ ਇਹਨਾਂ ਨੇ ਸ਼ੋਰੂਮ ਬਣਾਏ ਹੋਏ ਆ, ਬਿਲਕੁਲ ਮੋਲ ਵਾਂਗੂ ਬਣਾਏ ਹੋਏ ਆ। ਡੈਕੋਰੇਸ਼ਨ ਇੰਨੀ ਵਧੀਆ ਵਧੀਆ ਕੀਤੀ ਹੋਈ ਨਾ। ਤਕਰੀਬਨ 30 ਤੋਂ 40 ਕਿਲੋਮੀਟਰ ਦਾ ਏਰੀਆ ਹੈ ਕਿਸ਼ਨਗੜ੍ਹ 'ਚ, ਜਿੱਥੇ ਇੱਦਾਂ ਵੱਡੇ ਵੱਡੇ ਸ਼ੋਰੂਮ ਤੁਹਾਨੂੰ ਦੇਖਣ ਨੂੰ ਮਿਲਣਗੇ। ਬਹੁਤ ਵਧੀਆ ਜਗ੍ਹਾ ਹੈ ਜੀ ਇਹ ਵੀ। ਚਲੋ ਹੁਣ ਲੈ ਕੇ ਚੱਲਦੇ ਤੁਹਾਨੂੰ ਅਜਮੇਰ ਵਾਲੀ ਸਾਈਡ। ਦੇਖੋ ਕਿੰਨੇ ਵਧੀਆ ਵਧੀਆ ਉੱਧਰ ਨਜ਼ਾਰੇ ਆ।
ਹਾਂਜੀ ਦੋਸਤੋ, ਹੁਣ ਅਸੀਂ ਅਜਮੇਰ ਸ਼ਹਿਰ ਦੇ ਬਿਲਕੁਲ ਅੰਦਰ ਐਂਟਰ ਹੋ ਚੁੱਕੇ ਆ ਜੀ। ਦੇਖੋ ਕਿੰਨੀਆਂ ਸੋਹਣੀਆਂ ਇੱਥੇ ਜਗ੍ਹਾ ਆ। ਉਹ ਸਾਹਮਣੇ ਤਿਰੰਗਾ ਲੱਗਾ ਹੈ ਜੀ ਆਪਣਾ, ਤੇ ਬਹੁਤ ਸੋਹਣੀਆਂ ਸੋਹਣੀਆਂ ਗਲੀਆਂ ਵਿੱਚੋਂ ਦੀ ਜਾ ਕੇ ਆਪਾਂ ਨੂੰ ਇਹ ਦਰਗਾਹ ਪੈਂਦੀ ਹੈ ਜੀ। ਬਾਕੀ ਤੁਹਾਨੂੰ ਗਲੀਆਂ 'ਚ ਵੀ ਘੁਮਾਉਂਦੇ ਆ ਜੀ। ਦੋਸਤੋ, ਆ ਚੁੱਕਿਆ ਜੀ ਅਜਮੇਰ। ਹੁਣ ਚੱਲਦੇ ਅੱਗੇ ਦਰਗਾਹ ਵੱਲ। ਇੱਥੋਂ ਅੱਧਾ ਕਿਲੋਮੀਟਰ ਪੈਦਲ ਜਾਣਾ ਪੈਣਾ। ਰਸ਼ ਦੇਖ ਸਕਦੇ ਹੋ ਤੁਸੀਂ, ਬੜਾ ਰਸ਼ ਹੁੰਦਾ ਇੱਥੇ। ਅੱਗੇ ਜਾ ਕੇ ਦਿਖਾਉਂਦੇ ਤੁਹਾਨੂੰ। ਦੋਸਤੋ, ਆ ਰਹੀ ਸਾਹਮਣੇ ਦਰਗਾਹ। ਅੰਦਰ ਜਾ ਕੇ ਦੇਖਦੇ ਫੋਨ ਅਲਾਊਡ ਹੈ ਕਿ ਨਹੀਂ ਹੈ, ਉਸ ਹਿਸਾਬ ਨਾਲ ਫੋਨ ਯੂਜ਼ ਕਰਾਂਗੇ। ਦੇਖੋ ਬਾਹਰੋਂ ਕਿੰਨੀ ਵੱਡੀ ਦਰਗਾਹ ਲੱਗ ਰਹੀ, ਮਤਲਬ ਕਿੰਨਾ ਵੱਡਾ ਗੇਟ ਲੱਗ ਰਿਹਾ।
दोनों गाड़ियों की एंट्री मैंने करवा दी है ना, ठीक है, आप आ जाओ।
ਸਾਹਮਣੇ ਦੇਖੋ ਸੰਗਤ ਅੰਦਰ ਕਿੰਨੀ ਹੈ। ਚਲੋ ਆਪਾਂ ਇਹਦਾ ਕਹਿ ਸਕਦੇ ਆ ਸੰਗਤ ਹੀ ਕਹਿੰਦੇ ਪੰਜਾਬੀ ਚ, ਦੇਖੋ ਕਿੰਨੀ ਹੈ। ਚਲੋ ਅੰਦਰ ਜਾ ਕੇ ਮਿਲਦੇ ਤੁਹਾਨੂੰ ਜੇ ਫੋਨ ਅਲਾਊਡ ਹੋਇਆ। ਉਸ ਤੋਂ ਬਾਅਦ ਪਹਿਲਾਂ ਨਾ ਬਾਹਰ ਜੋੜੇ ਉਤਾਰੀਏ, ਬੂਟ ਉਤਾਰਨੇ ਪਹਿਲਾਂ ਤੇ ਬਾਹਰ ਹੀ ਜਮ੍ਹਾਂ ਕਰਾਉਂਦੇ ਆ, ਅੰਦਰ ਨਹੀਂ ਜਾਣ ਦਿੰਦੇ। ਦੋਸਤੋ, ਇਹ ਕੜਾਈ ਹੈ, ਤੁਹਾਨੂੰ ਸ਼ਾਮ ਤੱਕ ਅੱਧੀ ਹੋ ਜਾਣੀ ਜੀ ਪੈਸਿਆਂ ਨਾਲ, ਇੰਨੇ ਜਾਣੀ ਕਿ ਚੜਾਵਾ ਚੜਦਾ ਰੋਜ਼ ਇੱਥੇ। ਬਾਕੀ ਉਹ ਉਧਰ ਚੜਾਵਾ ਜੀ, ਉਧਰ ਬਣਦੀ ਹੈ ਨਿਆਜ਼, ਮਿੱਠੇ ਚੌਲਾਂ ਦੀ ਨਿਆਜ਼ ਬਣਦੀ ਹੈ ਜੀ। ਉਧਰ ਵੀ ਤੁਹਾਨੂੰ ਦਿਖਾਉਂਦੇ ਆ ਜੀ। ਦੇਖਦੇ ਫੋਨ ਅਲਾਊਡ ਹੈ ਕਿ ਨਹੀਂ ਹੈ ਉਧਰ, ਦਿਖਾਉਂਦੇ ਤੁਹਾਨੂੰ। ਜਦੋਂ ਇੱਥੇ ਹੁੰਦਾ ਨਾ ਰੋਜ਼ੇ ਹੁੰਦੇ ਨਾ, ਉਦੋਂ ਤਾਂ ਨਾ ਕੜਾਹੇ ਦੁਪਹਿਰ ਤੱਕ ਭਰ ਜਾਂਦੇ ਆ ਨੋਟਾਂ ਨਾਲ, ਜਿੱਦਾਂ ਨਾ ਆਪਣੇ ਸੋਨਾ ਚਾਂਦੀ ਬਹੁਤ ਲੋਕੀ ਪਾਉਂਦੇ ਇੱਥੇ, 500-500 ਦੇ ਨੋਟ, 100-100 ਦੇ ਨੋਟ। ਦੋਸਤੋ, ਦੋਨਾਂ ਪਾਸੇ ਯਾਨੀ ਕਿ ਚੜਾਵਾ ਹੀ ਚੜਦਾ ਆ, ਨਿਆਜ਼ ਨਹੀਂ ਸੀਗੀ ਇਸ ਦੋਨਾਂ ਪਾਸੇ। ਅੱਜ ਨਿਆਜ਼ ਨਹੀਂ ਇਸ ਵਾਰ, ਸ਼ਾਇਦ ਪਹਿਲਾਂ ਬਣਦੀ ਸੀ ਜਾਂ ਫਿਰ ਰੋਜ਼ੇ ਜਦੋਂ ਆਉਂਦੇ ਉਦੋਂ ਬਣਦੀ ਆ। ਦੇਖ ਸਕਦੇ ਹੋ ਤੁਸੀਂ ਸਾਡੇ ਪਿੱਛੇ ਪਾਣੀ 'ਚ ਕਿਆ ਕਰ ਰਹੇ ਆ, ਦੇਖਦੇ ਆ। ਇੱਧਰ ਆਪਣਾ ਪੰਜ ਇਸ਼ਨਾਨ ਕਹਿੰਦੇ ਨਾ ਜਿਹਨੂੰ, ਹੱਥ ਮੂੰਹ ਧੋਣਾ, ਪੈਰ ਧੋਣੇ, ਸ਼ਾਇਦ ਉਹ ਕੰਮ ਕਰਦੇ ਇੱਥੇ। ਇਸ ਤੋਂ ਅੱਗੇ ਵੀਡੀਓ ਨਹੀਂ ਬਣਾਵਾਂਗੇ ਜੀ, ਹੋਰ ਨਾ ਮੇਰਾ ਫੋਨ ਹੀ ਫੜ ਲੈਣ ਇੱਥੇ, ਪਤਾ ਨਹੀਂ ਹੁੰਦਾ। ਉਹ ਦੇਖੋ ਸਾਹਮਣੇ ਇੱਕ ਦਰਗਾਹ ਆ, ਉੱਪਰ ਮੰਦਿਰ ਕਿੰਨਾ ਸੋਹਣਾ, ਮਤਲਬ ਦਰਗਾਹ ਕਿੰਨੀ ਸੋਹਣੀ ਲੱਗ ਰਹੀ ਹੈ ਦੇਖੋ।
ਬਾਕੀ ਦੋਸਤੋ, ਕਹਿੰਦੇ ਇੱਥੇ ਜੇਬ ਕਤਰੇ ਵੀ ਬਹੁਤ ਹੁੰਦੇ ਆ। ਹੁਣ ਮੈਨੂੰ ਥੋੜਾ ਫੋਨ ਰੱਖਣਾ ਪੈਣਾ ਜੇਬ 'ਚ, ਕੁਝ ਨਹੀਂ ਪਤਾ ਹੁੰਦਾ। ਚਲੋ ਮਿਲਦੇ ਆ ਤੁਹਾਨੂੰ ਵਾਪਸ ਬਾਹਰ ਆ ਕੇ।
जाए जाते एक बच्ची अपना नाम लाज बताएगी, उम्र इसकी 5 साल है।
ਦੋਸਤੋ, ਇਹਦੇ ਅੰਦਰ ਆਪਣੇ ਮੁਸਲਮਾਨ ਭਾਈ ਜਿਹੜੇ ਨਾ, ਜਿੱਦਾਂ ਆਪਾਂ ਆਪਣੇ ਅਰਦਾਸ ਬੇਨਤੀ ਕਰਦੇ ਨਾ ਆਪਣੇ ਜਿੱਦਾਂ ਪੰਜਾਬ 'ਚ, ਤੇ ਉਹ ਬੜਾ ਵਧੀਆ ਕਰਦੇ ਸੀਗੇ। ਸ਼ਾਂਤੀ ਦਾ ਮਾਹੌਲ ਆ ਅੰਦਰ ਬਿਲਕੁਲ, ਤੇ ਬੜਾ ਵਧੀਆ ਲੱਗਾ ਦੇਖ ਕੇ। ਚਲੋ ਉੱਥੇ ਆਪਾਂ ਵੀਡੀਓ ਨਹੀਂ ਬਣਾਈ। ਚਲੋ ਭਾਈ। ਚੈੱਕ ਕਰ ਸਕਦੇ ਹੋ ਜੀ ਇੱਥੇ ਦੀਆਂ ਫੇਮਸ ਮਠਿਆਈਆਂ। ਆਹ ਲਓ ਜੀ, ਪਤਾ ਨਹੀਂ ਕੀ ਆ, ਪੀਜ਼ਾ ਟਾਈਪ ਹੈ। ਚਲੋ ਆਪਾਂ ਤਾਂ ਜੀ ਦਾਲ ਫੁਲਕਾ ਖਾਣਾ ਆ, ਕੁਝ ਵਧੀਆ ਜਿਹਾ ਖਾਂਦੇ ਆ ਦੇਖ ਕੇ। ਦੋਸਤੋ, ਗਰਮੀ ਸੱਚੀ ਬਹੁਤ ਆ ਰਾਜਸਥਾਨ 'ਚ, ਦਿਲ ਕਰਦਾ ਇਹਨੂੰ ਉਤਾਰ ਦੇਵਾਂ, ਪਰ ਨਹੀਂ, ਰੱਖਣਾ ਕਿੱਥੇ ਆ, ਆਪਣਾ ਆਪ ਨਹੀਂ ਸਾਂਭਿਆ ਜਾਂਦਾ, ਜੈਕਟ ਕਿੱਦਾਂ ਸਾਂਭਣੀ ਆ। ਸਾਡੇ ਖਾਣ ਲਾਇਕ ਕੁਛ ਹੈ ਹੀ ਨਹੀਂ ਇੱਥੇ ਯਾਰ। ਬਿਰਿਆਨੀ ਵਗੈਰਾ ਆ ਜਾਂ ਹੋਰ ਚੀਜ਼ਾਂ ਆ, ਚਿਕਨ ਵਗੈਰਾ। ਉਹ ਚੀਜ਼ਾਂ ਚੈੱਕ ਕਰੋ ਕਿਆ ਸੋਹਣੀਆਂ ਆ। ਦੋਸਤੋ, ਆ ਚੁੱਕੇ ਆ ਜੀ ਭਟੂਰੇ, ਪਰ ਮੇਰੇ ਕੋਲ ਤਾਂ ਦੋ ਖਾਣ ਨਹੀਂ ਹੋਣੇ, ਮੈਨੂੰ ਲੱਗਾ ਕਿ ਛੋਟੇ ਛੋਟੇ ਬਣਾਉਣੇ ਆ। ਚਲੋ ਆਹ ਦੁਕਾਨ ਆ ਜੀ, ਤੇ ਟੇਸਟੀ ਤਾਂ ਲੱਗ ਰਿਹਾ। ਨਿੰਬੂ ਆ, ਸਲਾਦ ਵਿੱਚ ਆਪਣੇ ਪਿਆਜ਼ ਆ ਜੀ। ਬਾਕੀ ਦੇਖਦੇ ਆ ਖਾ ਕੇ, ਪਰ ਐਡੇ ਐਡੇ ਭਟੂਰੇ ਮੇਰੇ ਤੋਂ ਕਿੱਥੇ ਖਾ ਹੋਣੇ ਆ। ਰੋਟੀ ਤਾਂ ਅੱਗੇ ਨਹੀਂ ਦੋ ਰੋਟੀਆਂ ਤੋਂ ਵੱਧ ਖਾ ਹੁੰਦੀਆਂ। ਇੱਥੇ ਦਾ ਖਾਣਾ ਉੱਦਾਂ ਹੀ ਮੈਨੂੰ ਹੈਵੀ ਲੱਗਦਾ ਰਾਜਸਥਾਨ ਦਾ। ਦੋਸਤੋ, ਖਾ ਕੇ ਦੇਖਦੇ ਆ ਜੀ। ਟੇਸਟ ਤਾਂ ਹੈਗਾ ਆ, ਪਰ ਖਾਧੇ ਨਹੀਂ ਜਾਣੇ ਆਪਣੇ ਕੋਲ ਇਹ। ਦੋਸਤੋ, ਬਹੁਤ ਸਵਾਦ ਸੀਗੇ ਭਟੂਰੇ, ਦੇਖਣ ਨੂੰ ਲੱਗਦੇ ਸੀ ਵੱਡੇ ਵੱਡੇ, ਪਰ ਅੱਧੇ ਗਏ ਅੰਦਰ, ਜਿੱਦਾਂ ਪਾਣੀ ਨਹੀਂ ਜਾਂਦਾ ਹੁੰਦਾ, ਲੰਘਦੇ ਮਤਲਬ ਰੁੜਦੇ ਤਿਲਕਦੇ ਗਏ ਅੰਦਰ ਨੂੰ। ਸਵਾਦ ਹੀ ਬੜੇ ਸੀਗੇ। ਔਰ ਹੁਣ ਚਾਹ ਦਾ ਆਰਡਰ ਦਿੱਤਾ ਹੋਇਆ, ਉਹ ਵੀ ਆਊਗੀ, ਫਿਰ ਆਪਾਂ ਚੱਲਦੇ ਆ ਜੀ ਅਗਲੇ ਪਾਸੇ ਨੂੰ। ਤੁਹਾਨੂੰ ਪਤਾ ਹੀ ਆ ਅੱਗੇ ਆਪਾਂ ਕਿੱਥੇ ਜਾਣੇ ਵਾਲੇ ਆ, ਰੇਤ ਦੇ ਪਹਾੜ ਦੇਖਣ, ਮਤਲਬ ਡੈਜ਼ਰਟ ਏਰੀਆ।
ਪੁਸ਼ਕਰ ਜਾਣੇ ਵਾਲੇ ਆ ਜੀ, ਉਹ ਤੁਹਾਨੂੰ ਮਿਲੂਗਾ ਅਗਲੇ ਬਲੌਗ 'ਚ ਦੇਖਣ ਨੂੰ। ਚਲੋ ਹੁਣ ਆਪਾਂ ਇੱਥੇ ਕਰਦੇ ਬਲੌਗ ਦੀ ਐਂਡਿੰਗ। ਜੇ ਤੁਹਾਨੂੰ ਬਲੌਗ ਪਸੰਦ ਆ ਰਿਹਾ ਜੀ, ਪਲੀਜ਼ ਲਾਈਕ ਔਰ ਕਮੈਂਟ ਕਰੋ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਅਗਰ ਕੋਈ ਨਵੇਂ ਹੈਗੇ ਤਾਂ ਮੇਰੇ ਵਿਊਵਰ, ਤੇ ਤੁਹਾਨੂੰ ਬਹੁਤ ਵਧੀਆ ਵਧੀਆ ਚੀਜ਼ਾਂ ਅੱਗੇ ਦਿਖਾਉਂਦੇ ਰਹਾਂਗੇ। ਮਿਲਦੇ ਤੁਹਾਨੂੰ ਨੈਕਸਟ ਬਲੌਗ ਵਿੱਚ। Bye bye guys.